ਸਤ ਸ੍ਰੀ ਅਕਾਲ ਜੀ ਡੀ ਐਫਓ ਪਟਿਆਲਾ ਬੋਲਦਾ ਜੀ ਮੈਡਮ ਮੈਂ ਲੱਖਾ ਸਿੰਘ ਸਿਧਾਨਾ ਬੋਲਦਾ ਜੀ ਅਸੀਂ ਫਟਿਆਲਾ ਪਟਿਆਲਾ ਤੋਂ ਜਿਹੜੀ ਜਾਂਦੀ ਐ ਸਰਹੰਦ ਨੂੰ ਸੜਕ ਉੱਥੇ ਖੜੇ ਆ ਉੱਥੇ ਨਾਲ ਰੁੱਖ ਪੱਟੇ ਜਾ ਰਹੇ ਆ ਸੜਕ ਚੌੜੀ ਕਰਨੀ ਐ ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਸਾਡੀ ਸਾਰੀ ਟੂਟੀ ਜਿਹੜੀ ਪੀਸੀਏ ਹੈਗੀ ਆ ਪੀਐਸਸੀ ਪੀਐਸਸੀ ਹੈਗੀ ਆ ਇਹਨਾਂ ਨੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ ਜੋ ਰੂਲ ਨੇ ਉਹ ਲਾਗੂ ਹੋਣੇ ਚਾਹੀਦੇ ਆ ਉਹਦੇ ਉਹਦੇ ਲਈ ਸਰਕਾਰ ਨੂੰ ਇੱਕ ਐਨਜੀਟੀ ਨੇ ਨੋਟਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਤਾਂ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ ਦਰਖਤ ਲਾਉਣ ਲਈ ਉਹ ਜ਼ਮੀਨ ਕਵੈਰ ਕਰੋ ਜਿਹੜੇ ਛੋਟੇ ਰੁੱਖ ਨੇ 4 4 5 5 ਇੰਚ ਦੇ ਛੋਟੇ ਖੜੇ ਉਹਨਾਂ ਨੂੰ ਖੋਕ ਕੇ ਕਿਤੇ ਹੋਰ ਲਾਓ ਟ੍ਰਾਂਸਪਲੈਂਟ ਕਰੋ ਟ੍ਰਾਂਸਪਲੈਂਟ ਕਰੋ ਪਾਸੇ ਲਿਜਾ ਕੇ ਪਰ ਇੱਥੇ ਕੋਈ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ 25-26 ਹਜ਼ਾਰ ਦਰਖਤ ਤੁਸੀਂ ਪੱਟ ਕੇ ਖਤਮ ਕਰ ਦੋਗੇ ਦਸਾਂ ਦਿਨਾਂ ਦੇ ਵਿੱਚ ਇਹ 26 ਹਜ਼ਾਰ ਦਰਖਤਾਂ ਚ ਉਹ ਦਰਖਤ ਨੇ ਜਿਹੜੇ 50-50 ਸਾਲ ਪੁਰਾਣੇ ਖੜੇ ਆ ਹਾਂਜੀ ਸੋਨੂੰ ਅਸੀਂ ਭੇਜ ਦਿੰਨੇ ਆ ਜੀ ਜੋ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਬਲੌਕਸ ਜਾਰੀ ਕੀਤਾ ਹੈ ਇਹ ਆਪਣੀ ਇੱਕ ਮਿੰਟ ਦੀ ਮੈਡਮ ਇੱਕ ਮਿੰਟ ਸਾਡੇ ਕਬੂਰ ਲੋੜਾ ਜੀ ਨਾਲ ਗੱਲ ਕਰਿਓ ਜੀ ਹਲੋ ਹਾਂ ਜੀ ਮੈਂ ਕਿ ਤੁਹਾਨੂੰ ਅਸੀਂ ਕੱਲ ਨਾ ਡੀਸੀ ਜਿਹੜੀ ਤੁਹਾਡੀ ਈਮੇਲ ਆਈਡੀ ਹੈਗੀ ਉਹਦੇ ਤੇ ਭੇਜਿਆ ਹੋਇਆ ਹੈ ਤਾਂ ਐਸਾ ਨਾ ਕਿ ਜੋ ਦਰਖਤ ਕਾਟੇ ਜਾ ਰਹੇ ਹਨ ਨਾ ਵੀ ਬਾਤ ਦੇ ਨੋਟਿਸ ਦੇਖ ਕੇ ਹਾਂਜੀ ਇਹ ਨੋਟਿਸ ਦੇਖ ਕੇ ਹਾਂ ਅੱਛਾ ਹਾਂ ਨੋਟਿਸ ਚੈੱਕ ਕਰੋ ਜੀ ਦਰਖਤ ਨਾ ਪੜਾਓ ਅਸੀਂ ਦਰਖਤ ਨਹੀਂ ਬਟਣ ਦੇਵਾਂਗੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਸਾਰਾ ਇਹ ਮੰਜ਼ਰ ਦਿਖਾਇਆ ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਸੜਕ ਜਾਂਦੀ ਆ ਤੁਸੀਂ ਵੀ ਕਰੇ ਲੰਗੇ ਹੋਗੇ ਸੜਕ ਦੇ ਉੱਤੋਂ ਦੀ ਤਾਂ ਦਰਵਾਜ਼ਾ ਬਣਿਆ ਵਸਾਂ ਸਾਰੀ ਸੜਕ ਦੇ ਧੁਰ ਤੋਂ ਉੱਤਰ ਈ ਮੀਲ ਦੀ ਬਾਤ ਹੋਣੀ ਆ ਪਟਿਆਲਾ ਤੋਂ ਸਰਹੰਦ ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ ਪੁਰਾਣੇ ਜਿਹੜੇ 50 50 ਸਾਲ ਦੇ ਪੁਰਾਣੇ ਰੁੱਖ ਇੱਥੇ ਖੜੇ ਆ ਘੱਟੋ ਘੱਟ 26000 ਦੇ ਕਰੀਬ ਜਿਹੜੇ ਰੁੱਖ ਨੇ ਇਹ ਪੱਟੇ ਜਾ ਰਹੇ ਆ ਕੱਟੇ ਜਾ ਰਹੇ ਆ ਪਰ ਇਹ ਸੜਕ ਕਿੰਨੀ ਚੌੜੀ ਕਰਨੀ ਆ ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ ਕੁਝ ਕਾਨੂੰਨ ਹੁੰਦੇ ਨੇ ਉਸ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ ਕੁਝ ਗਾਈਡਲਾਈਨਾਂ ਹੁੰਦੀਆਂ ਨੇ ਹਦਾਇਤਾਂ ਹੁੰਦੀਆਂ ਨੇ ਚਾਹੇ ਪੀਡਬਲਯੂਡੀ ਸੜਕ ਬਣਾ ਰਿਹਾ ਹੈ ਚਾਹੇ ਕੋ ਮੰਡੀ ਰੋਡ ਬਣਾ ਰਿਹਾ ਹੈ ਚਾਹੇ ਐਨਐਚਆਈ ਬਣਾ ਰਿਹਾ ਹੈ ਉਹਦੇ ਲਈ ਮੇਰੇ ਨਾਲ ਖੜੇ ਨੇ ਕਪਲ ਅਰੋੜਾ ਜੀ ਡਾਕਟਰ ਬਹਿਨ ਜੀ ਲੂੰਬਾ ਜੀ ਹਰਿੰਦਰ ਜੀ ਇਹ ਸਾਰੇ ਖੜੇ ਆ ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਹੈ ਪੀਏਸੀ ਉਹਦੇ ਵੱਲੋਂ ਐਨਜੀਟੀ ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਐਨਜੀਟੀ ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ ਇਨਾਂ ਨੂੰ ਵੱਡਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ। ਤਾਂ ਐਨਜੀਟੀ ਨੇ ਸਰਕਾਰ ਨੂੰ ਨੋਟਸ ਕੀਤਾ ਆਰਡਰ ਕਰਕੇ ਨੋਟਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਐਰ ਕਰਨੀ ਆ ਰੁਖ ਰੁਖ ਲਾਉਣ ਦੀ ਖਾਤਰ ਜਿੰਨੇ ਤੁਸੀਂ ਰੁੱਖ ਪੱਟੋਗੇ ਉਹਨਾਂ ਨਾਲ ਬਰਾਬਰ ਜਿਵੇਂ ਇਨਕੁਆਇਰ ਕਰਕੇ ਉਹਦੇ ਚ ਰੁੱਖ ਲਾਏ ਜਾਣ ਇੱਕ ਤਾਂ ਇਹ ਐਨਜੀਟੀ ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮੰਨ ਲਓ 3-3 4-4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੋਗ ਕੇ ਪੱਟ ਕੇ ਦੂਜੇ ਥਾਂ ਲਾ ਸਕਾਂ ਟ੍ਰਾਂਸਪੋਰਟ ਕਰ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਲ ਕੀਤੇ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਥੋਂ ਖੋਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਨ੍ਹਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵਧਣਾ ਪਟਾਉਣਾ ਸ਼ੁਰੂ ਕਰਤਾ ਸੋ ਅਗਲੀ ਜਿਹੜੀ ਗੱਲਬਾਤ ਆ ਮੈਂ ਕਫਲ ਰੂੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ ਪਿਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਤਰਖਤ ਵਧਣ ਦੀ ਜਿਹੜੀ ਗਿਣਤੀ ਦਿਖਾਈ ਹੈ ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਤਰਖਤ ਵੱਡੇ ਹੋਏ ਸੀਗੇ ਪਲੱਸ 20000 ਛੋਟੇ ਦਰਖਤ ਤੇ ਝਾੜੀਆਂ ਇਹਨਾਂ ਨੂੰ ਇਹਨਾਂ ਨੇ ਵੱਡਣ ਦੇ ਹੁਕਮ ਜਾਰੀ ਕਰ ਦਿੱਤੇ ਕਿ ਜੇ ਅਸੀਂ ਸਰੰਦ ਪਟਿਆਲਾ ਰੋਡ ਨੂੰ ਚੌੜਾ ਕਰਨਾ ਹੈ ਇਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਜਿਹੜੇ ਸਾਡੇ ਕੋਡ ਕਹਿੰਦੇ ਨੇ ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ ਉਹ ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਹੈ ਉਹ ਬਹੁਤ ਜ਼ਰੂਰੀ ਹੈ ਜਿਹੜੀ ਸੜਕ ਚੌੜੀ ਕਰਨ ਦੇ ਨਾਲ-ਨਾਲ ਜੇਕਰ 4 ਲੇਨ ਜਾਂ 4 ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ ਉਹਦੇ ਲਈ ਕੁਝ ਕਾਨੂੰਨ ਬਨੇ ਹੋਏ ਨੇ ਜਿਹੜੇ ਇਹਨਾਂ ਲਈ ਫਾਲੋ ਕਰਨੇ ਬਹੁਤ ਜ਼ਰੂਰੀ ਨੇ ਪਰ ਇਹਨਾਂ ਨੇ ਸੜਕ ਐਂਡ ਟੂ ਐਂਡ ਮਤਲਬ ਆਸੇ ਪਾਸੇ ਕੋਈ ਜਗ੍ਹਾ ਨਹੀਂ ਬਚਨੀ ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ ਪਰ ਜਿਹੜੇ ਆਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਉਹ ਨੁਕਸਾਨ ਹੋਣਾ ਇੱਥੇ ਗੱਡੀਆਂ ਕਰਕੇ ਉਹਦੇ ਲਈ ਇਹਨਾਂ ਨੇ ਕੋਈ ਜਗ੍ਹਾ ਐਕਵਾਇਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ ਦਰਖਤ ਲਗਾਏ ਜਾ ਸਕਣ ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵਧੇ ਜਾਂਦੇ ਨੇ ਉਹਦੇ ਲਈ ਜਿਹੜੀ ਫੋਰਸਟੇਸ਼ਨ ਕਰਨੀ ਹੈ ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ ਜਿੱਥੇ ਵੀ ਵਧੇ ਜਾਂਦੇ ਆ ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ। ਯਾਨੀ ਕਿ ਜਿੱਥੇ ਫਤਿਹਗੜ੍ਹ ਸਾਹਿਬ ਜਿੱਥੇ ਕੀ ਜੰਗਲਾਤ ਦੀ ਜਗ੍ਹਾ ਸਿਰਫ 0.33% ਹੈ ਯਾਨੀ ਕਿ 100 ਗੁਣਾ ਘੱਟ ਜਿੰਨਾ ਟਾਰਗੇਟ ਆਪਣਾ ਸਾਰੇ ਪੰਜਾਬ ਤੋਂ ਹਾਂਜੀ ਸਾਰੇ ਪੰਜਾਬ ਉੱਥੇ ਹੋਰ ਘਟ ਜਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਅਸੀਂ ਬੂਟੇ ਸੀ ਲਾਵਾਂਗੇ ਜੰਗਲਾ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ। ਗੱਲ ਸਿਰਫ ਇੰਨੀ ਹੈ ਜੀ ਜੇ ਇਹਨਾਂ ਨੂੰ ਨਾ ਟਾਈਮ ਦਿੱਤਾ ਜਵਾਬ ਦੇਣ ਦਾ ਜੇ 3 ਮਹੀਨੇ ਦਾ ਜੇ 2 ਮਹੀਨੇ ਦਾ ਟਾਈਮ ਮਿਲਿਆ ਹੁਣੇ ਦਰ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ ਤੁਸੀਂ ਬੋਲਿਓ ਹਾਂਜੀ ਸਸਿਕਾ ਜੀ ਜਦੋਂ ਦੀ ਇਹ ਸਰਕਾਰ ਆਈ ਆ ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ ਨਾ ਅਸੀਂ ਜਾਈਏ ਰਿਸ਼ਤੇਦਾਰੀ ਨਾ ਜਾਈਏ ਕਿਤੇ ਵਿਆਹ ਭੋਗ ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ ਰਾਕੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ ਚਾਹੇ ਡੈਮਾ ਦਾ ਪਾਣੀ ਆ ਚਾਹੇ ਸਤਲੋਜ ਦਾ ਪਾਣੀ ਆ ਚਾਹੇ ਦਰਿਆ ਚਾਹੇ ਸੂਏ ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸਣੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ ਚਾਹੇ ਉਹ ਫਾਰਮ ਫਾਰਮੇਸੀ ਵਾਲੀ ਇੰਡਸਟਰੀ ਹੈ ਚਾਹੇ ਕਲੋਨਾਈਜ਼ਰ ਹੈ ਚਾਹੇ ਵੱਡੇ ਵੱਡੇ ਠੇਕੇਦਾਰ ਹੈ ਵੀ ਸਾਡੇ ਕੋਲ ਆਜੋ ਹਿੱਸਾ ਪੱਤੀ ਵੰਡ ਲੈਨੇ ਆ ਜੋ ਮਰਜ਼ੀ ਕਰੋ ਆ ਵੀ ਜਿਹੜੀ ਸੜਕ ਆ ਉਸੇ ਦਾ ਹੀ ਹਿੱਸਾ ਆ ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ 1 ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆਹ ਦਰਖਤਾਂ ਤੇ ਨਿਗਾਹ ਪੈ ਗਈ ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ ਜਿਵੇਂ ਦਰਿਆ ਤੇ ਪਾਣੀ ਦੇ ਅੱਖ ਕਰਦੇ ਆ ਵੀ ਆਹ ਸਾਰੇ ਦਰਖਤ ਜਿਵੇਂ আরাਵਲੀ ਚੱਕਿਆ ਗਿਆ ਸੀ ਨਾ ਜਦੋਂ ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਨੇ ਉੱਥੋਂ ਕੱਢਿਆ ਉੱਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ ਉਸੇ ਤਰੀਕੇ ਦੇ ਨਾਲ ਅਸੀਂ ਬਠੰਡੇ ਨੂੰ ਪਟਿਆਲਾ ਬਣਾਉਣਾ ਸੀ ਇਹਨਾਂ ਨੇ ਪਟਿਆਲੇ ਨੂੰ ਇਹ ਬਠੰਡਾ ਬਣਾਉਣ ਲੱਗੇ ਆ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜਿੱਦਣ ਸਾਡੇ ਦਰਖਤ ਜਾਂਦੇ ਲੱਗਣੇ ਆ ਪਰ ਜਿੱਦਣ ਤਫਤੀਸ਼ ਹੋਈ ਇਹਦੇ ਵਿੱਚ ਵੀ ਵੱਡਾ ਘਟਾਲਾ ਨਿਕਲ ਆਣਾ ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆਜੋ ਵੀ ਥੋੜੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ दारू ਵਾਲੇ ਚੱਕਰ ਦੇ ਵਿੱਚ ਜੇਲ੍ਹ 'ਚ ਹੈ ਤੁਸੀਂ ਵੀ ਉਸੇ ਰਾਤੇ ਹੋ ਅੱਜ ਸਾਨੂੰ ਨਿਤ ਪਹਿਰੇਦਾਰੀ ਕਰਨੀ ਪੈਣੀ ਹੈ ਤੁਹਾਡੇ ਕੋਲੋਂ ਕਦੇ ਅਸੀਂ ਹੁਰਲੇ ਪਾਸੇ ਆਉਨੇ ਆ ਤਾਂ ਗਰਦਾਸਪੁਰੋਂ ਖਬਰ ਆ ਜਾਂਦੀ ਹੈ ਗਰਦਾਸਪੁਰ ਜਾਣੇ ਆ ਤਾਂ ਬਡਿੰਡਿਓ ਖਬਰ ਆ ਜਾਂਦੀ ਹੈ ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ ਲੋਕ ਤੁਹਾਡੇ ਤੋਂ ਓਕੇ ਪਏ ਆ ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਆ ਨੋਟਿਸ ਹੋਣ ਦੇ ਬਾਵਜੂਦ ਵੀ ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ ਤੇ ਜਿਹੜੀ ਤੁਹਾਡੀ ਡੀ ਐਫਓ ਹੈ ਉਹ ਹੁਣ ਹਿੰਦੀ ਬੋਲਦੀ ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਉਹ ਮੁਰਿਓ ਫੋਨ ਕੱਟ ਦਿੰਦੀ ਆ ਕਿੱਡੀ ਸ਼ਰਮ ਵਾਲੀ ਗੱਲ ਹੈ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੂਮੇ ਜਿਹੜੇ ਆ ਪੰਜਾਬ ਦੇ ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚੱਲਦੀ ਪਈ ਆ ਚਾਹੇ ਜ਼ਮੀਨ ਆ ਚਾਹੇ ਪਾਣੀ ਆ ਚਾਹੇ ਰੋਖਿਆ ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਵੇਖ ਸਕਦੇ ਹੋ 2 ਡਿਗਰੀ ਟੈਂਪਰੇਚਰ ਸਿੱਧਾ ਵਧ ਆਇਆ ਔਰ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਹੈ ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ ਇਸ ਸਾਲ ਐਦ ਕੀ ਰੈੱਡ ਚ ਹੈ ਸਾਰਾ ਪੰਜਾਬ ਅਗਲੀ ਵਾਰੀ ਤੁਸੀਂ ਭੁੱਲ ਜੋ ਵੀ ਤੁਹਾਡੇ ਮੀਂਹ ਪੈ ਜਾਊਗਾ ਨਾ ਬਾਈ ਰਹੂਗੀ ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੇਗਾ ਇਹ ਜਿਹੜੀ ਤਰੱਕੀ ਹੈ ਇੱਕ ਲੋਕਾਂ ਨੇ ਸਾਨੂੰ ਇੱਥੋਂ ਬਹੁਤ ਸਾਨਿਆ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ ਲੁਧਿਆਣੇ ਆ ਜਾਓ ਸੜਕਾਂ ਜਿਹੜੀਆਂ ਭੀੜੀਆਂ ਸੀ 350 ਮਰਦੇ ਸੀ ਸਾਲ ਦੇ ਜਦੋਂ ਉਹਦੀਆਂ ਸੜਕਾਂ ਚੌੜੀਆਂ ਹੋਈਆਂ ਨੇ 500 ਤੋਂ ਉੱਤੇ ਐ ਅੰਕੜਾ ਇਹ ਪੰਜਾਬ ਸਰਕਾਰ ਦਾ ਆਕੜਾ ਆ ਸਪੀਡ ਵੱਧਦੀ ਐ ਸੋ ਇਹ ਭੁੱਲ ਜੋ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ ਜੇ ਕਟੜੇ ਤੋਂ ਜੰਮੂ ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨ ਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ ਜਾਮਨਗਰ ਤੋਂ ਅਮਰਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਐ ਵੀ 1.5 ਸਾਲ ਚ ਬਣ ਜਾਣੀ ਆ ਆ 40 50 ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ ਕਿਉਂ ਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ ਆ 22000 ਦਰਖਤਾਂ ਤੇ ਅੱਖ ਸੀ ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕੇ ਦੇਖ ਗਿਆ ਆਣਾ ਵੀ ਸਬਜ਼ ਬਾਗ ਉਸ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੋਮੇ ਆ ਉਸ ਟੇਕ ਤੇ ਗਏ ਹੋਇਆ ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ ਐ ਇੰਨੇ ਹੀ ਕਹਿੰਦਾ ਹੋਇਆ ਧੰਨਵਾਦ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੇ ਬੋਲ ਤੇ ਅੱਜ ਇੱਥੇ ਆਉਣ ਤੇ ਅਸੀਂ ਆਏ ਆ ਕੁਝ ਪਿੰਡਾਂ ਤੋਂ ਨੌਜਵਾਨ ਆਏ ਆ ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹਾ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ ਇੱਕੋ ਹੀ ਆ ਡੀ ਐਫਓ ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਆ ਸੀਗਾ ਭਾਈ ਇੱਕ ਜਿਹੜੀ ਬੀਬੀ ਹਿੰਦੀ ਬੋਲਦੀ ਹੈ ਸੋ ਉਹੀ ਗੱਲ ਜਿਹੜੀ ਨੇ ਹਿੰਦੀ ਬੋਲਣੀਆਂ ਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਪੰਜਾਬ ਦੇ ਰੁੱਖਾਂ ਦੀ ਕਟਾਈ ਬੜਾਈ ਦੱਬ ਦਿਓ ਕਿੱਲੀ ਤਾਂ ਉਹਦੇ ਨਾਲ ਗੱਲ ਕੀਤੀ ਵੀ ਸੋਨੂੰ ਨੋਟਿਸ ਹੋਇਆ ਜੀ ਤਾਂ ਕਿ ਸਾਡੇ ਕੋਲ ਤਾਂ ਪਹੁੰਚਿਆ ਨਹੀਂ ਹਾਲਾਂਕਿ ਕਪਲਜੀ ਖੜੇ ਆ ਇਹਨਾਂ ਨੇ ਕੱਲ ਭੇਜਿਆ ਬਾਈ ਕੱਲ ਭੇਜਿਆ ਕੱਲ ਉਹਨਾਂ ਨੂੰ ਮੇਲ ਕੀਤੀ ਆ ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਆ ਵੀ ਆ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਕਰੋ ਦਰਾਫਤ ਨਾ ਕਟੋ ਸੋ ਪਰ ਉਹਦੇ باوجود ਵੀ ਕੋਈ ਪ੍ਰਵਾਹ ਨਹੀਂ ਇੱਥੇ ਕਿਹੜਾ ਕਾਨੂੰਨ ਸਭ ਉੜਾ ਦਿੰਦੇ ਆ ਕਾਨੂੰਨ ਧਜੀਆਂ ੜਾ ਦਿੰਦੇ ਨੇ ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ ਮੰਗਲਵਾਰ ਨਾ ਜੀ ਪਰसों ਜਣ ਮੰਗਲਵਾਰ 11 ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ ਆਦਮਪੁਰਾ ਨਹੀਂ ਆਦਮਪੁਰ ਅਸੀਂ ਪਹੁੰਚ ਰਹੇ ਹਾਂ ਸਾਰੀ ਸਾਡੀ ਟੀਮ ਪਹੁੰਚ ਰਹੀ ਹੈ ਮੈਂ ਅਪੀਲ ਕਰਦਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ ਇਹ ਸੋਡੇ ਦੀ ਛਾਵਾ ਦਿੰਦੇ ਨੇ ਇਹ ਸੋਡੇ ਲਈ ਆਕਸੀਜਨ ਦਿੰਦੇ ਨੇ ਮੀਂਹ ਪਾਉਂਦੇ ਨੇ ਜਦੋਂ ਅਸੀਂ ਤੁਸੀਂ ਜਾਣੋ ਪਟਿਆਲਾ ਸਰਹੰਦ ਨੂੰ ਤੇ ਸੋਨੂ ਜਦੋਂ ਗਰਮੀ ਦੇ ਵਿੱਚ ਵੀ ਐਸੀ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ ਥੱਲੇ ਆਉਂਦੇ ਹੋ ਸਾਰੀ ਸੜਕ ਤੇ ਸ਼ਾਂਹ ਸ਼ਾਂਹ ਆ ਰੁੰਡਮ ਰੁੰਡ ਬਣਾਦਾਂਗੇ ਜਿਵੇਂ ਉਹ ਬੀਕਾ ਨੇੜੇ ਤੋਂ ਭਲੇ ਫਿਰਦੇ ਹੁੰਨੇ ਆ ਤੇ ਲੱਗਣਾ ਵੀ ਇੱਕ ਦਰਾਹਤ ਨਹੀਂ ਦੋ ਸੋਨੂ ਪੀ ਲਾ ਬਾਈ ਹੁਣ ਇਹ ਕਹਣਗੇ ਸੜਕਾਂ ਨਹੀਂ ਚੌੜੀਆਂ ਯਾਰ ਕਰ ਲੈਣਾ ਸੀ ਬਾਰ-ਬਾਰ ਇਹ ਗੱਲ ਕਰਦੇ ਆ ਸੜਕਾਂ ਦਾ ਕੋਈ ਵਿਰੋਧੀ ਨਹੀਂ ਕਰ ਲੋ ਸੜਕਾਂ ਚੌੜੀਆਂ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਨੇ ਵੀ ਜ਼ਮੀਨਾਂ ਕੁਆਇਰ ਕਰਕੇ ਰੁੱਖ ਲਾਓ ਛੋਟੇ ਰੁੱਖਾਂ ਨੂੰ ਪੱਟ ਕੇ ਜਿਹਨੇ ਗੱਲ ਕੀਤੀ ਕਹਿੰਦਾਂ ਨੇ ਪੁਆਇੰਟ 0.32 0.32 ਜਿਹੜੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਜੇ ਰੁੱਖ ਨੇ ਕਿਤੇ ਪਫਾਦੇਗੜ ਸਾਹਿਬ ਜ਼ਿਲ੍ਹੇ ਚ ਜੇ ਤੁਸੀਂ ਪੱਟਣੇ ਆ ਤਾਂ ਇੱਥੇ ਹੀ ਖੋਕ ਕੇ ਲਾਓ ਕਿਤੇ ਸੋ ਅਸੀਂ ਇਹ ਚੇਤਾਵਨੀਆਂ ਸਰਕਾਰ ਨੂੰ ਤੇ ਠੇਕੇਦਾਰ ਨੂੰ ਅਸੀਂ ਫੋਨ ਕਰਤਾ ਵੀ ਭਾਈ ਇਹ ਦਰਾਤ ਨਾ ਪੜਤੀ 500 ਹੀ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ ਉਹ ਘੂ ਘੂ ਕਰਦੇ ਕੋਈ ਪ੍ਰਵਾਹ ਨਹੀਂ ਇਹਨਾਂ ਨੂੰ ਆ ਨਾਂ ਗੇ ਲੈ ਪਤਾ ਨਹੀਂ ਕਿਹੜਾ ਮੰਤਰੀ ਹੁੰਦਾ ਕੌਣਾ ਹੈ ਇਹਨਾਂ ਨੂੰ ਲੋਕ ਵੀ ਉਹ ਜਿਹਾਂ ਭੰਤ ਕਹਿੰਦਾ ਹੁੰਦਾ ਸੀ ਨਾ ਕੋਈ ਕੂ ਕੂ ਕਰਦੇ ਨਾ ਤਾਂ ਲੋਕ ਕੀੜੇ ਮਕਾਉੜੇ ਲੱਗਦੇ ਆ ਖੜੇ ਛੋਡੇ ਐ ਖੜੇ 100 ਬੰਦਾ ਕੀੜਾ ਮਕਾਉੜਾ ਹੀ ਲੱਗਦਾ ਇਹ ਤਾਂ ਉਦੋਂ ਹੀ ਆਉਂਦਿਆ ਧਰਤੀ ਤੇ ਜਦੋਂ ਵੋਟਾਂ ਆ ਜਾਂਦੀਆਂ ਨੇ ਸੋ ਭਾਈ ਬੇਨਤੀ ਐ ਇੰਨੀ ਆ ਸਾਰਿਆਂ ਨੂੰ ਕਿ ਫਰਜ਼ ਸਾਰਿਆਂ ਦਾ ਯਾਰਾ ਇਹ ਛੋਡੇ ਛੋੜਾ ਜੀਵਨ ਦਾ ਇੱਕ ਅੰਗ ਨੇ ਮੈਂ ਕਹੂੰਗਾ ਰੁੱਖ ਯਾਰ ਆਓ ਯਾਰ ਆਪਾਂ 25 26 ਹਜ਼ਾਰ ਰੁੱਖ ਦਾ ਕਤਲ ਹੋਣਾ ਜਿੱਚ ਟਾਲੀਆਂ ਬਰੋਟੇ ਪਿੱਪਲ ਨਿੰਮ ਕਿਕਰਾਂ ਬਹੁਤ ਪੁਰਾਣੇ ਦਰੱਖਤ ਸਾਡੇ ਖੜੇ ਆ ਵੱਢਦੇ ਨੇ ਇਹਨਾਂ ਨੇ ਜਾਪ ਉੱਠ ਕੇ ਹੰਬੜਾ ਮਾਰਗੇ ਤਾਂ ਰੁਕ ਵੀ ਜਾਣਗੇ ਉਹ ਕੋਈ ਹੱਲ ਕਰਨਗੇ ਚਾਹੇ ਪਾਸੇ ਕੁਇਰ ਕਰਕੇ ਚਾਹੇ ਇੱਕ ਪਾਸਾ ਵੱਢਣ ਆਹ ਤਰ੍ਹਾਂ ਤੇ ਕਈ ਸੜਕਾਂ ਚੌੜੀਆਂ ਹੋਊਗਾ ਉਹਨਾਂ ਨੇ ਇੱਕ ਪਾਸੇ ਵੱਢ ਲਏ ਉਧਰ ਜ਼ਮੀਨ ਕੁਇਰ ਕਰਕੇ ਰੁੱਖ ਵੀ ਲਾਤੇ ਤੇ ਦੂਜੇ ਪਾਸੇ ਉਹਨੇ ਬਚਾ ਲੇ ਕੇ ਦੋਨੇ ਪਾਸੇ ਵੱਢੀ ਜਾਂਦੇ ਆ ਸੋ ਪਰਸੋਂ ਦਿਨ ਮੰਗਲਵਾਰ ਸਮਾਂ 11 ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਹੋਣਾ ਸਾਰੇ ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਭਾਈ ਜ਼ਿਲ੍ਹਾ ਪਟਿਆਲਾ ਦੇ ਬਦਗਤ ਸਾਹਿਬ ਤੋਂ ਪਹੁੰਚੋ ਵਾਇਗੁਲੇਕੇ ਦਾ ਰਕਾਲ ਸਾਹ ਵਾਇਗੁਲ ਜੀ ਕੀ ਬੋਲੈ ਠੇਕਦਾਰਾਂ ਨੂੰ ਕਹਿਣਾ ਚਾਹੁੰਦੇ ਭਰਾਵੋ ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ ਇੱਥੋਂ ਕੋਈ ਰੁੱਖ ਕੱਟਿਆ ਵੱਡਿਆ ਨਾ ਜਾਵੇ ਇਹ ਲਖੇ ਜੀ